ਸਾਡੇ ਵਾਸਤੇ ਬਹੁਤ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦੇ ਅਧਿਆਪਕ ਸ਼੍ਰੀ ਕੁਲਵਿੰਦਰ ਸਿੰਘ, ਜੋ ਕਿ ਬਹੁਤ ਹੀ ਮਿਹਨਤੀ ਅਧਿਆਪਕ ਹੈ, ਉਹਨਾਂ ਨੂੰ ਸਟੇਟ ਅਵਾਰਡ ਵਾਸਤੇ ਚੁਣਿਆ ਗਿਆ। ਕੱਲ ਜਿਹੜਾ ਹੈ ਸਟੇਟ ਲੈਵਲ ਦਾ ਅ, ਸਮਾਗਮ ਹੁਸ਼ਿਆਰਪੁਰ ਵਿਖੇ ਹੋਇਆ। ਉੱਥੇ ਅ, ਪੰਜਾਬ ਸਰਕਾਰ ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਇਹਨਾਂ ਨੂੰ ਉੱਥੇ ਸਮਾਗਮ ਵਿੱਚ ਸਨਮਾਨਿਤ ਕੀਤਾ ਗਿਆ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਅ, ਦਿਵਸ ਤੇ। ਤੇ ਇਹ ਬਹੁਤ ਹੀ ਮਿਹਨਤੀ ਅਤੇ ਇਮਾਨਦਾਰ ਅਧਿਆਪਕ ਨੇ। ਇਹਨਾਂ ਨੇ ਸਕੂਲ ਦੇ ਹਰ ਪੱਖ ਵੱਲੋਂ ਜਿਹੜਾ ਹੈ, ਚਾਹੇ ਅ, ਵਿਦਿਆਰਥੀ ਦੀ ਪੜ੍ਹਾਈ ਹੋਵੇ, ਚਾਹੇ ਸਾਹਿਤ ਵਿੱਦਿਅਕ ਕਿਰਿਆ ਹੋਣ, ਚਾਹੇ ਸਕੂਲ ਨੂੰ ਸਮਾਰਟ ਬਣਾਉਣਾ ਹੋਵੇ, ਤਾਂ ਹਰੇਕ ਜਿਹੜਾ ਹੈ ਨੀ ਕਿ ਅ, ਪੱਖ ਵਿੱਚ ਇਹ ਆਪਣਾ ਬਹੁਤ ਹੀ ਵਧੀਆ ਯੋਗਦਾਨ ਦਿੰਦੇ ਨੇ।
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅਧਿਆਪਕ ਰਾਜ ਪੁਰਸਕਾਰ ਸਨਮਾਨਿਤ ਕੀਤਾ। ਅਸੀਂ ਸਮੂਹ ਸਟਾਫ, ਪ੍ਰਿੰਸੀਪਲ ਸਰ ਅਤੇ ਪਿੰਡ ਵਾਸੀਆਂ ਦਾ ਵੀ ਸ- ਪੂਰਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਕੂਲ ਪਹੁੰਚਣ ਦੇ ਅੱਜ ਪੂਰਾ ਮਾਣ ਬਖਸ਼ਿਆ। ਅਸੀਂ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਪੂਰੀ ਮਿਹਨਤ, ਲਗਨ ਤੇ ਇਮਾਨਦਾਰੀ ਨਾਲ ਆਪਣਾ ਕੰਮ ਜਿਹੜਾ ਉਹ ਕਰਦੇ ਰਹਾਂਗੇ ਤੇ ਵਿਦਿਆਰਥੀਆਂ ਦੇ ਵਿੱਦਿਅਕ ਤੇ ਸਹਿ ਵਿੱਦਿਅਕ ਖੇਤਰ ਵਿੱਚ ਵਿਦਿਆਰਥੀਆਂ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ।
ਕੁਲਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੀਆਂ ਉਪਲਬਧੀਆਂ ਸੀਗੀਆਂ ਜਿਹਦੇ ਲਈ ਸਰਕਾਰ ਵੱਲੋਂ ਤੁਹਾਡੀ ਚੋਣ ਕੀਤੀ ਗਈ ਹੈ ਸਟੇਟ ਅਵਾਰਡ ਦੇ ਲਈ?
ਹਾਂਜੀ, ਸਾਡੇ ਆਪਣੇ ਵਿਸ਼ੇ ਦੇ ਜਿਹੜੇ ਨਤੀਜੇ ਹਮੇਸ਼ਾ ਜੀ ਉਹ ਸੌ ਪ੍ਰਤੀਸ਼ਤ ਰਹੇ ਨੇ। ਪਿਛਲੇ ਸਮੇਂ ਦੋ ਹਜ਼ਾਰ ਬਾਈ ਤੇਈ ਸੈਸ਼ਨ ਵਿੱਚ ਸਾਡੇ ਪੰਜਾਬੀ ਦੇ ਸਾਰੇ ਜਿਹੜੇ ਬੱਚਿਆਂ ਨੇ ਉਹ ਪੰਜਾਬੀ ਵਿਸ਼ੇ ਵਿੱਚੋਂ ਅੱਸੀ ਪ੍ਰਤੀਸ਼ਤ ਤੋਂ ਵੱਧ ਅੰਕ ਆ ਜਿਹੜੇ ਉਹ ਪ੍ਰਾਪਤ ਕੀਤੇ ਸੀ। ਇੱਕ ਵਿਦਿਆਰਥਣ ਹੁਸਨਜੋਤ ਕੌਰ ਨੇ ਬਾਰ੍ਹਵੀਂ ਜਮਾਤ ਦੀ ਜਿਹੜੀ ਮੈਰਿਟ ਵਿੱਚੋਂ ਆ ਉਹ ਦਸਵਾਂ ਰੈਂਕ ਆ ਜਿਹੜਾ ਉਹ ਪੰਜਾਬ ਪੱਧਰ ਤੇ ਪ੍ਰਾਪਤ ਕੀਤਾ ਸੀ। ਇਸ ਤੋਂ ਇਲਾਵਾ ਜੀ ਕਲਚਰਲ ਜਿਹੜੀਆਂ ਐਕਟੀਵਿਟੀ ਨੇ, ਸਹਿ ਵਿੱਦਿਅਕ ਮੁਕਾਬਲੇ ਨੇ, ਉਹਨਾਂ ਵਿੱਚ ਤੁਸੀਂ ਕਲਾ ਉਤਸਵ, ਆਜ਼ਾਦੀ ਦੇ ਪਚੱਤਰ ਸਾਲਾ ਸਮਾਗਮ ਜਾਂ ਭਾਸ਼ਾ ਵਿਭਾਗ ਪੰਜਾਬ ਕੰਨੀਓਂ ਕਰਵਾਏ ਜਾਂਦੇ ਸਾਹਿਤ ਸਿਰਜਣ ਤੇ ਸਾ- ਅ, ਸਾਹਿਤ ਗਾਇਨ ਮੁਕਾਬਲਿਆਂ ਵਿੱਚ ਵੀ ਸਾਡੇ ਵਿਦਿਆਰਥੀਆਂ ਨੇ ਜਿਹੜੀਆਂ ਪੰਜਾਬ ਪੱਧਰ ਤੱਕ ਮੱਲਾਂ ਮਾਰੀਆਂ ਨੇ। ਪਿਛਲੇ ਸਾਲਾਂ ਦੌਰਾਨ ਜਿਹੜੇ ਆਜ਼ਾਦੀ ਦੇ ਪਚੱਤਰ ਸਾਲਾ ਸਮਾਗਮ ਹੋਏ ਸੀ, ਉਸ ਉਸ ਵਿੱਚ ਰਾਜ ਪੱਧਰੀ ਮੁਕਾਬਲੇ ਵਿੱਚ ਵਿਦਿਆਰਥਣ ਖੁਸ਼ਪ੍ਰੀਤ ਕੌਰ ਨੇ ਸਲੋਗਨ ਮੁਕਾਬਲੇ ਵਿੱਚ ਦੂਸਰਾ ਸਥਾਨ ਆ ਜਿਹੜਾ ਉਹ ਪ੍ਰਾਪਤ ਕੀਤਾ ਸੀ।
ਅਹ ਕੀ ਸੋਚਦੇ ਹੋ ਜੀ, ਹੁਣ ਜ਼ਿੰਮੇਵਾਰੀਆਂ ਨੇ ਜਿਹੜੀਆਂ ਹੋਰ ਵੀ ਵਧ ਗਈਆਂ, ਹੋਰ ਕਿਹੋ ਜਿਹੇ ਜਿਹੜੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨੇ?
ਹਾਂਜੀ, ਇਹ ਪੁਰਸਕਾਰ ਨਾਲ ਮਿਲਣ ਨਾਲ ਸਾਡੀ ਜ਼ਿੰਮੇਵਾਰੀਆਂ ਥੋੜ੍ਹੀਆਂ ਜਿਹੀਆਂ ਵੱਧ ਗਈਆਂ ਨੇ। ਅਸੀਂ ਫਿਰ ਵੀ ਹੋਰ ਜ਼ਿਆਦਾ ਮਿਹਨਤ ਕਰਾਂਗੇ ਤੇ ਤਾਂ ਕਿ ਜਿਹੜਾ ਬੱਚੇ ਆ ਜਿਹੜੇ ਉਹ ਵਿੱਦਿਅਕ ਖੇਤਰ ਤੇ ਸਹਿ ਵਿੱਦਿਅਕ ਖੇਤਰ ਵਿੱਚ ਜਿਹੜੀਆਂ ਉਹ ਪੰਜਾਬ ਪੱਧਰ ਤੱਕ ਦੀਆਂ ਜਿਹੜੀਆਂ ਉਹ ਮੱਲਾਂ ਮਾਰ ਸਕਣ।
ਅਹ ਕੁਲਵਿੰਦਰ ਸਿੰਘ ਦਾ ਜਦੋਂ ਸਟੇਟ ਅਵਾਰਡ ਦੇ ਲਈ ਲਿਸਟ ਦੇ ਵਿੱਚ ਨਾਮ ਆਇਆ ਤਾਂ ਕਿਸ ਕਿਸ ਤਰ੍ਹਾਂ ਦੇ ਹਾਵ ਭਾਵ ਸੀ?
ਲਿਸਟ ਆਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਘਬਰਾਹਟ ਹੋ ਰਹੀ ਸੀ ਵੀ ਕੀ ਦੇਖਦੇ ਨੇ ਡਿਪਾਰਟਮੈਂਟ ਵਾਲੇ, ਪਰ ਅਸੀਂ ਇਸ ਅਵਾਰਡ ਲੈਣ ਵਾਸਤੇ ਕੋਈ ਵੀ ਅ, ਆਪਾਂ ਕਹਿ ਦਈਏ ਵੀ ਫਾਰਮੈਲਿਟੀ ਟਾਈਪ ਕੁਝ ਵੀ ਨਹੀਂ ਕੀਤਾ। ਜਿੰਨਾ ਸਾਡਾ ਜੈਨੂਇਨ ਕੰਮ ਸੀ, ਅਸੀਂ ਉਹੀ ਡਿਪਾਰਟਮੈਂਟ ਨੂੰ ਸ਼ੋਅ ਕੀਤਾ ਤੇ ਡਿਪਾਰਟਮੈਂਟ ਨੇ ਸਾਡੇ ਕੰਮ ਨੂੰ ਦੇਖਦੇ ਹੋਏ ਸਾਨੂੰ ਜਿਹੜਾ ਇਹ ਅਧਿਆਪਕ ਰਾਜ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ।